ਚੱਲ ਬਈ।
ਮੈਂ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਦਰਸ਼ਨ ਗਰੇਵਾਲ। ਪਹਿਲਾਂ ਮੇਰੀਆਂ ਕਈ ਵੀਡੀਓ ਆਈਆਂ, ਤੁਸੀਂ ਬਹੁਤ ਪਿਆਰ ਦਿੱਤਾ ਉਹਨੂੰ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਤੇ ਅੱਜ ਮੈਂ ਕੁਝ ਵਿਸ਼ਾ ਚਰਚਾ ਕਰਨਾ ਚਾਹੁੰਦਾ ਸੀ, ਜਿਵੇਂ ਇਹ ਕਹਿੰਦੇ ਆ ਕਿ ਰਾਜ ਨਹੀਂ ਸੇਵਾ, ਹਨਾ, ਉਸ ਵਿਸ਼ੇ ਤੇ। ਸਾਨੂੰ ਨਾ ਤਾਂ ਰਾਜ ਚਾਹੀਦਾ ਨਾ ਸੇਵਾ। ਪਹਿਲੀ ਗੱਲ ਤਾਂ ਇਹੀ ਪਤਾ ਸਾਰਿਆਂ ਨੂੰ ਵੀ ਇਹਨਾਂ ਨੇ ਕਿਹੜੀ ਸੇਵਾ ਕੀਤੀ ਹੈ ਸਾਡੀ, ਸਾਰਿਆਂ ਨੂੰ ਪਤਾ। ਚਲੋ ਮੰਨ ਲਈਏ ਕਿ ਇਹਨਾਂ ਨੇ ਬਹੁਤ ਕੰਮ ਕੀਤੇ, ਮੰਨ ਲਿਆ ਕਿ ਸਾਡੀ ਸੇਵਾ ਕੀਤੀ ਆ, ਮੰਨ ਲੈਂਦੇ ਆ, ਮੰਨਣ ਯੋਗ ਤਾਂ ਨਹੀਂ ਪਰ ਮੰਨ ਲੈਂਦੇ ਆ। ਪਰ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਇਸ ਟਾਈਮ ਬਾਰਾਂ ਲੱਖ ਰੁਪਈਆ ਤਨਖਾਹ, ਬਾਰਾਂ ਲੱਖ ਲੈ ਕੇ ਜੇ ਕੋਈ ਕੰਮ ਕਰ ਰਿਹਾ ਤਾਂ ਉਹ ਸੇਵਾ ਥੋੜੀ ਆ।
ਰਾਜ।
ਸੇਵਾ ਕੀ ਹੁੰਦੀ ਆ? ਵੀ ਅਸੀਂ ਸੇਵਾ ਕਰ ਰਹੇ ਆ, ਸਾਨੂੰ ਉਹਦੇ ਬਦਲੇ ਕੁਛ ਲਾਲਚ ਨਹੀਂ ਹੈਗਾ ਕੋਈ, ਉਹ ਸੇਵਾ ਹੁੰਦੀ ਆ। ਇਹ ਸੇਵਾ ਕਿਹੜੀ ਹੋਈ?
ਸਹੀ ਗੱਲ ਆ।
ਸਾਨੂੰ ਨਾ ਰਾਜ ਚਾਹੀਦਾ ਨਾ ਸੇਵਾ ਚਾਹੀਦੀ, ਸਾਨੂੰ ਕੰਮ ਕਰਨ ਵਾਲਾ ਬੰਦਾ ਚਾਹੀਦਾ, ਅਰਵਿੰਦ ਕੇਜਰੀਵਾਲ ਵਰਗਾ, ਜਿਵੇਂ ਦਿੱਲੀ ਵਿੱਚ ਕਰ ਰਿਹਾ। ਉਸ ਵਿਸ਼ੇ ਤੇ ਮੈਂ ਪ੍ਰਕਾਸ਼ ਸਿੰਘ ਬਾਦਲ ਤੇ ਕੁਛ ਲਾਈਨਾਂ ਬੋਲਣੀਆਂ ਜਾ ਰਿਹਾ। ਕੀ ਸਿਫਤ ਕਰਾਂ ਮੈਂ ਬਾਦਲ ਸਾਹਿਬ ਦੀ, ਫੱਚੀ ਫੱਟੀ ਪੋਚੀ ਜੋ ਪੰਜਾਬ ਦੀ। ਨਸ਼ਾ ਛਡਾਊ ਕੇਂਦਰ ਵੀ ਖੋਲੇ ਤੇ ਨਸ਼ਾ ਵੇਚਿਆ ਵੀ ਆਪਣੀ ਸ਼ਹਿ ਤੇ। ਸੜਕਾਂ ਤੇ ਸੁੱਟਦੇ ਬੰਬ ਫਿਰਦੇ ਤੇ ਰੈਲੀ ਕਰਦੇ ਮੰਗਲ ਗ੍ਰਹਿ ਤੇ।
ਉਹ ਬੱਲੇ ਬਾਈ।
ਬੱਲੇ।
ਸਿਰਾ।
ਕਿੱਥੇ ਲਿਖਾਂ ਗਾਥਾ ਮੈਂ ਪੰਨਾ ਪੰਨਾ ਹੋਈ ਕਿਤਾਬ ਦੀ, ਕੀ ਸਿਫਤ ਕਰਾਂ ਮੈਂ ਬਾਦਲ ਸਾਹਿਬ ਦੀ, ਫੱਟੀ ਪੋਚੀ ਜੋ ਇਹਨੇ ਪੰਜਾਬ ਦੀ।
ਪੰਜਾਬ ਦੀ।
ਪੰਜਾਬ ਦੀ ਸਹੀ ਗੱਲ ਆ।
ਸਹੀ ਗੱਲ ਆ।
ਵੋਟਾਂ ਵੇਲੇ ਭੱਜੇ ਭੱਜੇ ਆਉਂਦੇ ਨੇ, ਕਦੇ ਉਂਝ ਵੀ ਪਿੰਡ ਚੋਂ ਲੰਘ ਜਾਂਦੇ। ਵੋਟਾਂ ਵੇਲੇ ਭੱਜੇ ਭੱਜੇ ਆਉਂਦੇ ਨੇ, ਕਦੇ ਉਂਝ ਵੀ ਪਿੰਡ ਚੋਂ ਲੰਘ ਜਾਂਦੇ। ਕੀ ਕਰਨੀ ਸੀ ਮੁਫਤ ਬਿਜਲੀ, ਅਸੀਂ ਫਾਹੇ ਲੈਣ ਨੂੰ ਰੱਸੇ ਹੀ ਵੰਡ ਜਾਂਦੇ।
ਉਹ ਵਾਹ ਬਾਈ।
ਵਾਹ ਬਈ ਵਾਹ।
ਵਾਹ ਓਏ ਗਰੇਵਾਲਾ ਸਿਰਾ।
ਵਾਹ।
ਕੀ ਕਰਨੀ ਸੀ ਮੁਫਤ ਬਿਜਲੀ, ਅਸੀਂ ਫਾਹੇ ਲੈਣ ਨੂੰ ਰੱਸੇ ਹੀ ਵੰਡ ਜਾਂਦੇ। ਸਕੂਲ ਟੁੱਟੇ ਭੱਜੇ ਨੇ, ਬੜੀ ਸੋਹਣੀ ਐ ਸ਼ਰਾ- ਦੁਕਾਨ ਸ਼ਰਾਬ ਦੀ।
ਉਹ ਬੱਲੇ ਬਾਈ।
ਕੀ ਸਿਫਤ ਕਰਾਂ ਮੈਂ ਬਾਦਲ ਸਾਹਿਬ ਦੀ, ਫੱਟੀ ਪੋਚੀ ਜੋ ਪੰਜਾਬ ਦੀ।
ਬਾਦਲ ਸਾਹਿਬ ਦੀ।
ਪੰਜਾਬ ਦੀ।
ਕਈ ਲੋਕ ਮੈਨੂੰ ਸਲਾਹਾਂ ਦਿੰਦੇ ਆ, ਗਰੇਵਾਲਾ ਕਿਉਂ ਐਵੇਂ ਭਿੜਦਾ ਫਿਰਦਾ ਏ, ਗਰੇਵਾਲਾ ਕਿਉਂ ਐਵੇਂ ਭਿੜਦਾ ਫਿਰਦਾ ਏ, ਇਹ ਤੈਥੋਂ ਨਹੀਂ ਵੱਢੇ ਜਾਣੇ, ਇਹ ਖੁੰਡ ਬੜੇ ਪੁਰਾਣੇ ਆ।
ਥਾਂ ਥਾਂ ਤੇ
ਮੈਂ ਕਿਹਾ ਸਤਾਰਾਂ ਤਾਂ ਆਉਣ ਦੇ, ਖੁੰਡ ਨਵੇਂ ਆ ਜਾਂ ਪੁਰਾਣੇ ਆ, ਸਾਰੇ ਹੀ ਚੀਰੇ ਜਾਣੇ ਆ।
ਆ ਬੱਲੇ
ਆਓ ਬੱਲੇ।
ਸਹੀ
ਸਾਰੇ
ਬਾਈ।
ਵਾਹ।
ਧੰਨਵਾਦ ਸਾਰਿਆਂ ਦਾ, ਸ਼ੇਅਰ ਕਰਿਓ ਵੱਧ ਤੋਂ ਵੱਧ।
ਨਹੀਂ।
Thank you.